ਹੈਲੋ ਗਾਇਜ਼, ਅਕਸਰ ਅਸੀਂ ਜਦੋਂ ਘਰ Pav bhaji ਬਣਾ ਕੇ ਰੈਡੀ ਕਰਦੇ ਹਾਂ ਤੇ ਹਮੇਸ਼ਾ ਭਾਜੀ ਖਤਮ ਹੋ ਜਾਂਦੀ ਹੈ, ਲੇਕਿਨ ਪਾਓ ਬਚ ਜਾਂਦੇ ਨੇ। ਸੋ ਉਹਨਾਂ ਪਾਓ ਦੇ ਨਾਲ ਅਸੀਂ ਕੀ ਕਰ ਸਕਦੇ ਹਾਂ, ਅੱਜ ਮੈਂ ਤੁਹਾਨੂੰ ਇਸ ਰੈਸਿਪੀ ਵਿੱਚ ਦੱਸੂੰਗੀ। ਅੱਜ ਮੈਂ ਬਣਾਉਣ ਜਾ ਰਹੀ ਹਾਂ street style masala pav. Street style masala pav ਤੇ ਅਸੀਂ ਬਣਾ ਕੇ ਰੈਡੀ ਕਰਾਂਗੇ, ਲੇਕਿਨ ਆਪਣੇ ਅੰਦਾਜ਼ ਵਿੱਚ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਇੱਥੇ ਮੈਂ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਚੌਪ ਕਰ ਰਹੀ ਹਾਂ। ਇਹਨੂੰ ਅਸੀਂ ਬਿਲਕੁਲ ਬਰੀਕ ਔਰ ਛੋਟਾ ਛੋਟਾ ਚੌਪ ਕਰਨਾ ਹੈ। ਜਿਸ ਤਰੀਕੇ ਅਸੀਂ ਨਾਰਮਲ ਪਿਆਜ਼ ਦਾ ਤੜਕਾ ਕੱਟਦੇ ਹਾਂ, ਉਸ ਤਰੀਕੇ ਅਸੀਂ ਬਰੀਕ ਕਰ ਦੇਣਾ ਹੈ ਪਿਆਜ਼ ਨੂੰ। ਹੁਣ ਅਸੀਂ ਕਰਾਂਗੇ ਚੌਪ ਹਰੀਆਂ ਮਿਰਚਾਂ। ਇੱਥੇ ਮੈਂ ਤਿੰਨ ਹਰੀਆਂ ਮਿਰਚਾਂ ਚੌਪ ਕਰ ਰਹੀ ਹਾਂ। ਜਿਨ੍ਹਾਂ ਨੂੰ ਬਹੁਤ ਜ਼ਿਆਦਾ ਸਪਾਈਸੀ ਖਾਣਾ ਪਸੰਦ ਹੈ ਨਾ, ਉਹਨਾਂ ਨੂੰ ਇਹ masala pav ਬਹੁਤ ਜ਼ਿਆਦਾ ਪਸੰਦ ਆਏਗਾ ਇਸ ਤਰੀਕੇ ਨਾਲ ਜਦੋਂ ਤੁਸੀਂ ਬਣਾ ਕੇ ਰੈਡੀ ਕਰੋਗੇ। ਹੁਣ ਇੱਥੇ ਅਸੀਂ ਇੱਕ ਸ਼ਿਮਲਾ ਮਿਰਚ, ਉਹਨੂੰ ਵੀ ਛੋਟਾ ਛੋਟਾ ਬਿਲਕੁਲ ਬਰੀਕ ਚੌਪ ਕਰ ਲਿਆ ਹੈ। ਉਸ ਤੋਂ ਬਾਅਦ ਮੈਂ ਧਨੀਏ ਦੇ ਪੱਤੇ ਚੌਪ ਕੀਤੇ ਨੇ। ਇੱਥੇ ਮੈਂ ਦੋ ਛੋਟੇ ਛੋਟੇ ਟਮਾਟਰ, ਉਹਨਾਂ ਨੂੰ ਵੀ ਰਫਲੀ ਚੌਪ ਕਰ ਲਿਆ ਹੈ। ਸੋ ਇੱਥੇ ਵੈਜੀਟੇਬਲ ਸਾਡੀਆਂ ਸਾਰੀਆਂ ਚੌਪ ਹੋ ਚੁੱਕੀਆਂ ਨੇ। ਹੁਣ ਅਸੀਂ ਮਸਾਲਾ ਬਣਾਉਣ ਦੀ ਤਿਆਰੀ ਕਰਦੇ ਹਾਂ। ਇੱਥੇ ਮੈਂ ਪੈਨ ਵਿੱਚ ਚਾਰ ਟੇਬਲਸਪੂਨ ਆਇਲ ਐਡ ਕੀਤਾ ਹੈ ਔਰ ਜਿਹੜੇ ਪਿਆਜ਼ ਔਰ ਮਿਰਚਾਂ ਚੌਪ ਕਰਕੇ ਰੱਖੀਆਂ ਸੀ, ਉਹਨੂੰ ਐਡ ਕਰਤਾ ਹੈ। ਇਹਨੂੰ ਅਸੀਂ ਹਲਕਾ ਹਲਕਾ ਭੁੰਨਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਇੱਕ tablespoon ginger garlic paste add ਕੀਤੀ ਹੈ। ਗੋਲਡਨ ਬਰਾਊਨ ਹੋਣ ਤੱਕ ਅਸੀਂ ਪਿਆਜ਼ ਵੀ ਭੁੰਨਾਂਗੇ ਔਰ ਜਿੰਜਰ ਗਾਰਲਿਕ ਪੇਸਟ ਨੂੰ ਵੀ ਨਾਲ ਹੀ ਭੁੰਨਾਂਗੇ। ਸੋ ਇੱਥੇ ਸਾਡੀ ਜਿੰਜਰ ਗਾਰਲਿਕ ਪੇਸਟ ਵੀ ਭੁੰਨੀ ਜਾ ਚੁੱਕੀ ਹੈ ਪਿਆਜ਼ਾਂ ਦੇ ਨਾਲ। ਜਿਹੜੀ ਅਸੀਂ ਸ਼ਿਮਲਾ ਮਿਰਚ ਚੌਪ ਕਰਕੇ ਰੱਖੀ ਸੀ, ਉਹਨੂੰ ਐਡ ਕਰਤਾ ਹੈ। ਦੋ ਮਿੰਟ ਤੱਕ ਅਸੀਂ ਸ਼ਿਮਲਾ ਮਿਰਚ ਨੂੰ ਵੀ ਰੋਸਟ ਕੀਤਾ ਸੀ। ਉਸ ਤੋਂ ਬਾਅਦ ਜਿਹੜੇ ਅਸੀਂ ਦੋ ਟਮਾਟਰ ਚੌਪ ਕਰਕੇ ਰੱਖੇ ਸੀ, ਉਹਨਾਂ ਨੂੰ ਐਡ ਕਰਤਾ ਹੈ। ਸੋ ਇੱਥੇ ਸਾਰੀਆਂ ਵੈਜੀਟੇਬਲਸ ਅਸੀਂ ਭੁੰਨ ਲਈਆਂ ਨੇ ਚੰਗੇ ਤਰੀਕੇ। ਹਾਫ ਟੇਬਲ ਸਪੂਨ ਅਸੀਂ ਇਹਦੇ ਵਿੱਚ ਨਮਕ ਐਡ ਕੀਤਾ ਹੈ, ਹਾਫ ਟੇਬਲ ਸਪੂਨ ਗਰਮ ਮਸਾਲਾ ਔਰ ਹਾਫ ਟੇਬਲ ਸਪੂਨ ਡੇਗੀ ਮਿਰਚ ਐਡ ਕੀਤੀ ਹੈ ਔਰ ਹਾਫ ਟੇਬਲ ਸਪੂਨ ਇਹਦੇ ਵਿੱਚ ਹਲਦੀ ਐਡ ਕੀਤੀ ਹੈ। ਜ਼ਿਆਦਾ ਹਲਦੀ ਐਡ ਕਰਨ ਦੀ ਜ਼ਰੂਰਤ ਨਹੀਂ, ਇੰਨੇ ਨਾਲ ਹੀ ਬਹੁਤ ਅੱਛਾ ਫਲੇਵਰ ਆ ਜਾਂਦਾ ਹੈ। ਹੁਣ ਅਸੀਂ ਸਾਰੀਆਂ ਸਪਾਈਸਿਸ ਨੂੰ ਚੰਗੇ ਤਰੀਕੇ ਵੈਜੀਟੇਬਲਸ ਵਿੱਚ ਭੁੰਨਾਂਗੇ। ਦੋ ਮਿੰਟ ਤੱਕ ਅਸੀਂ ਇਹਨਾਂ ਨੂੰ ਭੁੰਨਣਾ ਹੈ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਧਨੀਏ ਦੀ ਮਿੰਟ ਵਾਲੀ ਚਟਨੀ ਐਡ ਕਰਾਂਗੀ। ਥੋੜੇ ਅਲੱਗ ਸਟਾਈਲ ਨਾਲ ਔਰ ਯੂਨੀਕ ਸਟਾਈਲ ਨਾਲ ਅੱਜ ਅਸੀਂ masala pav ਬਣਾ ਕੇ ਰੈਡੀ ਕਰ ਰਹੇ ਹਾਂ। ਇੱਕ ਟੇਬਲ ਸਪੂਨ ਮੈਂ ਇਹਦੇ ਵਿੱਚ ਚਟਨੀ ਐਡ ਕੀਤੀ ਹੈ ਮਿੰਟ ਵਾਲੀ ਔਰ ਇੱਕ ਟੇਬਲ ਸਪੂਨ ਅਸੀਂ ਇਹਦੇ ਵਿੱਚ ਗਾਰਲਿਕ ਵਾਲੀ ਚਟਨੀ ਐਡ ਕੀਤੀ ਹੈ। ਬਹੁਤ ਹੀ ਜ਼ਿਆਦਾ ਵਧੀਆ ਫਲੇਵਰ ਆਇਆ ਸੀ ਇਸ ਤਰੀਕੇ ਚਟਨੀ ਐਡ ਕਰਕੇ ਮਸਾਲਾ ਬਣਾਉਣ ਦੇ ਨਾਲ। ਹੁਣ ਦੋਨੋਂ ਚੀਜ਼ਾਂ ਨੂੰ ਅਸੀਂ ਚੰਗੇ ਤਰੀਕੇ ਮਿਕਸ ਕਰਤਾ ਹੈ। ਹੁਣ ਇਹਦੇ ਵਿੱਚ ਮੈਂ ਦੋ ਟੇਬਲ ਸਪੂਨ ਟੋਮੈਟੋ ਸੌਸ ਵੀ ਐਡ ਕੀਤੀ ਹੈ। ਟੋਮੈਟੋ ਸੌਸ ਆਪਸ਼ਨਲ ਹੈ, ਬਟ ਤੁਸੀਂ ਚਾਹੋ ਤੇ ਸਕਿਪ ਵੀ ਕਰ ਸਕਦੇ ਹੋ, ਲੇਕਿਨ ਇਹਨੂੰ ਐਡ ਕਰਨ ਦੇ ਨਾਲ ਫਲੇਵਰ ਥੋੜਾ ਵਧੀਆ ਤਰੀਕੇ ਨਾਲ ਬੈਲੈਂਸ ਹੋ ਜਾਂਦਾ ਹੈ ਔਰ ਸਪਾਈਸੀਜ਼ ਵੀ ਬੈਲੈਂਸ ਹੋ ਜਾਂਦੀਆਂ ਨੇ। ਸੋ ਇੱਥੇ ਅਸੀਂ ਟੋਮੈਟੋ ਸੌਸ ਨੂੰ ਵੀ ਮਿਕਸ ਕਰਤਾ ਹੈ। ਇੱਕ ਟੇਬਲ ਸਪੂਨ ਇਹਦੇ ਵਿੱਚ ਮੈਂ Pav bhaji ਮਸਾਲਾ ਐਡ ਕੀਤਾ ਹੈ। ਹਾਫ ਟੇਬਲ ਸਪੂਨ ਮੈਂ ਇਹਦੇ ਵਿੱਚ ਆਮਚੂਰ ਪਾਊਡਰ ਐਡ ਕੀਤਾ ਹੈ। ਅਗਰ ਤੁਸੀਂ ਆਮਚੂਰ ਪਾਊਡਰ ਨਹੀਂ ਐਡ ਕਰਨਾ ਚਾਹੁੰਦੇ, ਫਿਰ ਤੁਸੀਂ ਇਹਦੇ ਵਿੱਚ ਇੱਕ ਲੈਮਨ ਵੀ ਨਿਚੋੜ ਕੇ ਐਡ ਕਰ ਸਕਦੇ ਹੋ, ਉਹਦੇ ਨਾਲ ਵੀ ਬਹੁਤ ਅੱਛਾ ਫਲੇਵਰ ਬੈਲੈਂਸ ਹੋ ਜਾਂਦਾ ਹੈ। ਸੋ ਆਮਚੂਰ ਔਰ Pav bhaji ਮਸਾਲਾ ਦੋਨੋਂ ਚੀਜ਼ਾਂ ਨੂੰ ਮੈਂ ਚੰਗੇ ਤਰੀਕੇ ਮਿਕਸ ਕਰਤਾ ਹੈ ਔਰ ਉੱਤੋਂ ਥੋੜਾ ਜਿਹਾ ਧਨੀਏ ਦੇ ਨਾਲ ਗਾਰਨਿਸ਼ ਕਰਤਾ ਹੈ। ਇੱਥੇ ਸਾਡਾ ਸਪੈਸ਼ਲ masala pav ਦਾ ਮਸਾਲਾ ਬਣ ਕੇ ਰੈਡੀ ਹੋ ਚੁੱਕਿਆ ਹੈ।
ਹੁਣ ਅਸੀਂ ਪਾਓ ਨੂੰ ਸੈਂਟਰ ਪਾਰਟ 'ਚੋਂ ਕੱਟ ਲਗਾਵਾਂਗੇ ਔਰ ਮਸਾਲੇ ਵਿੱਚ ਐਡ ਕਰਕੇ ਚੰਗੇ ਤਰੀਕੇ ਸੇਕਾਂਗੇ। ਇਸ ਤਰੀਕੇ ਪਹਿਲਾਂ ਅਸੀਂ ਅੰਦਰ ਵਾਲੀ ਸਾਈਡ ਤੋਂ ਪਾਓ ਨੂੰ ਸੇਕਾਂਗੇ ਔਰ ਮਸਾਲਾ ਲਗਾਵਾਂਗੇ। ਉਸ ਤੋਂ ਬਾਅਦ ਅਸੀਂ ਇਹਨੂੰ ਪਲਟ ਕੇ ਔਰ ਦੂਸਰੀ ਸਾਈਡ ਤੋਂ ਵੀ ਵਧੀਆ ਤਰੀਕੇ ਸੇਕਾਂਗੇ ਔਰ ਉਹਦੇ ਉੱਤੇ ਮਸਾਲਾ ਲਗਾਵਾਂਗੇ। ਦੋ ਮਿੰਟ ਤੱਕ ਹੀ ਸਿਰਫ ਅਸੀਂ ਅੰਦਰ ਵਾਲੀ ਸਾਈਡ ਤੋਂ ਸੇਕਿਆ, ਉਸ ਤੋਂ ਬਾਅਦ ਅਸੀਂ ਇਹਨੂੰ ਪਲਟਤਾ ਹੈ। ਸੋ ਤੁਸੀਂ ਦੇਖ ਸਕਦੇ ਹੋ ਇੱਥੇ ਮਸਾਲਾ ਅੰਦਰ ਵਾਲੀ ਸਾਈਡ ਕਿੰਨੇ ਵਧੀਆ ਤਰੀਕੇ ਲੱਗ ਚੁੱਕਿਆ ਹੈ ਤੇ ਦੂਸਰੀ ਸਾਈਡ ਤੋਂ ਵੀ ਅਸੀਂ ਮਸਾਲਾ ਲਗਾ ਦਾਂਗੇ। ਸੋ ਤੁਸੀਂ ਦੇਖ ਸਕਦੇ ਹੋ ਗਾਇਜ਼, ਕਿੰਨੇ ਵਧੀਆ ਤਰੀਕੇ ਪਾਓ ਦੀ ਦੋਨੋਂ ਸਾਈਡਸ ਤੇ ਮਸਾਲਾ ਲੱਗ ਚੁੱਕਿਆ ਹੈ। ਦੇਖਣ 'ਚ ਕਿੰਨਾ ਜ਼ਿਆਦਾ ਅੱਛਾ ਲੱਗ ਰਿਹਾ ਸੀ, ਵਾਕਈ ਬਹੁਤ ਜ਼ਿਆਦਾ ਟੇਸਟੀ ਮਸਾਲਾ ਬਣ ਕੇ ਰੈਡੀ ਹੋਇਆ ਸੀ। ਇੱਕ ਵਾਰੀ ਤੁਸੀਂ ਵੀ ਮੇਰੇ ਇਸ ਤਰੀਕੇ ਦੇ ਨਾਲ masala pav ਦਾ ਮਸਾਲਾ ਘਰ ਬਣਾ ਕੇ ਰੈਡੀ ਕਰੋਗੇ, ਫਿਰ ਤੁਸੀਂ ਬਾਜ਼ਾਰੋਂ masala pav ਖਾਣਾ ਭੁੱਲ ਜਾਓਗੇ, ਇੰਨਾ ਜ਼ਿਆਦਾ ਟੇਸਟੀ ਬਣਦਾ ਏ। ਜਦੋਂ ਵੀ ਘਰ pav bhaji ਬਣਾਓ, ਅਗਰ ਪਾਓ ਬਚ ਜਾਣ ਤਾਂ ਇਸ ਤਰੀਕੇ ਤੁਸੀਂ ਪਾਓ ਨੂੰ ਯੂਜ਼ ਕਰ ਸਕਦੇ ਹੋ। ਗਾਇਜ਼, ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ ਨਾ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਪਲੀਜ਼ ਇਹ ਵਾਲੀ ਰੈਸਿਪੀ ਟਰਾਈ ਕਰਨਾ ਨਾ ਭੁੱਲਿਓ। ਜੋ ਜੋ ਵੀ ਟਰਾਈ ਕਰੇਗਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਸੋ ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ।